ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਜਿਹੜਾ ਕਿ Punjab State Teachers Eligibility Test ਆਇਆ ਏ, ਜੋ ਕਿ ਉਹਦੀ ਨੋਟੀਫਿਕੇਸ਼ਨ ਤਾਂ ਹਜੇ ਕਲੀਅਰ ਨਹੀਂ ਹੋਈ, ਬਟ ਡੇਟ ਕਲੀਅਰ ਕਰਤੀ ਉਹਨਾਂ ਨੇ ਵੀ 6 ਛੇਵੇਂ ਮਹੀਨੇ ਐਗਜ਼ਾਮ ਲਿਆ ਜਾਊਗਾ। ਬਟ ਜੇ ਛੇਵੇਂ ਮਹੀਨੇ ਹੁੰਦਾ ਜਾਂ ਉਸ ਤੋਂ ਅੱਗੇ ਐਕਸਟੈਂਡ ਹੁੰਦਾ, ਜੋ ਵੀ ਹੈ, ਉਹਦੀ ਤਿਆਰੀ ਕਿਸ ਤਰ੍ਹਾਂ ਕਰਨੀ ਹੈ, ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ ਵੀ ਕਿਸ ਤਰ੍ਹਾਂ ਤੁਸੀਂ ਘਰੇ ਬੈਠ ਕੇ ਬਿਨਾਂ ਕਿਸੇ ਕੋਚਿੰਗ ਤੋਂ, ਵੀ ਕਿਤੇ ਕੋਚਿੰਗ ਇੰਸਟੀਚਿਊਟ ਜਾਣ ਤੋਂ ਬਿਨਾਂ, ਕਿਤੇ ਪੈਸੇ ਖਰਾਬ ਕਰਨ ਦੇ ਬਿਨਾਂ ਤਿਆਰੀ ਕਿਸ ਤਰ੍ਹਾਂ ਕਰ ਸਕਦੇ ਹੋ ਆਪਣੇ ਆਪ। ਅੱਜ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰੂੰਗਾ। ਇਹ ਸਾਰੇ ਮੇਰੇ ਆਪਣੇ ਕਹਿ ਲਓ ਵੀ ਮੇਰਾ ਐਕਸਪੀਰੀਅੰਸ ਜੋ ਹੈ ptet ਦੇ ਬਾਰੇ, ਉਹ ਤੁਹਾਡੇ ਨਾਲ ਸ਼ੇਅਰ ਕਰੂੰਗਾ। ਵੀ ਜੇ ਗੱਲ ਕਰੀਏ ਤਾਂ ptet ਦਾ ਜਿਹੜਾ ਐਗਜ਼ਾਮ ਸੀਗਾ, ਜਦ ਸ਼ੁਰੂ ਹੋਇਆ, ਮੈਂ ਉਦੋਂ ਦਾ ਐਗਜ਼ਾਮ ਦਿੱਤਾ, ਇਹ ਲਗਾਤਾਰ 5-6 ਵਾਰ ਦਿੱਤਾ, ਨਹੀਂ ਕਲੀਅਰ ਹੋਇਆ ਐਗਜ਼ਾਮ। ਇਹ ਕਈ ਵਾਰ ਦਿੱਤਾ, ਮਤਲਬ 5-6 ਵਾਰ ਦਿੱਤਾ, ਨਹੀਂ ਕਲੀਅਰ ਹੋਇਆ, ਫਿਰ ਵੀ ਲੱਗੇ ਰਹੇ। ਫਿਰ ਹਰ ਵਾਰ ਆਪਣੀਆਂ ਕਮੀਆਂ ਲੱਭੀਆਂ ਵੀ ਕੀ ਕਮੀਆਂ ਕੀ ਨੇ, ਕਿਉਂਕਿ ਮੇਰਾ ਜਿਹੜਾ ਵਿਸ਼ਾ ਸੀਗਾ ਉਹ ਸੀਗਾ ਮੈਥ। ਮੈਥ ਪੰਜਾਬੀ ਮੇਰਾ ਬੀਐਡ ਦਾ ਵਿਸ਼ਾ ਸੀਗਾ, ਇਸ ਕਰਕੇ ਜਿਹੜਾ ਮੈਨੂੰ ਪੇਪਰ ਦੇਣਾ ਪੈਂਦਾ ਸੀ ਉਹ ਸਾਇੰਸ ਦਾ ਨਾਲ ਦੇਣਾ ਪੈਂਦਾ ਸੀ, ਤਾਂ ਉਹਦੇ ਕਰਕੇ ਜਿਹੜਾ ਐਗਜ਼ਾਮ ਆ ਉਹ ਕਰੈਕ ਨਹੀਂ ਹੁੰਦਾ ਸੀਗਾ। ਤਾਂ ਫਿਰ ਕਿਸ ਤਰ੍ਹਾਂ ਉਹ ਪੇਪਰ ਕਲੀਅਰ ਕੀਤਾ ਹੈ ਨਾ, ਉਹਦੀ ਕੀ ਕੀ ਆਪਾਂ ਅੱਗੇ ਮੈਥਡ ਅਪਣਾਏ ਵੀ ਆਪਣਾ ਪੇਪਰ ਕਲੀਅਰ ਹੋਇਆ। ਠੀਕ ਹੈ, ਪਹਿਲੀ ਗੱਲ ਤਾਂ ਜਿਹੜੇ ਬੱਚੇ ਫਸਟ ਟਾਈਮ ਐਗਜ਼ਾਮ ਦੇ ਰਹੇ ਨੇ ਉਹਨਾਂ ਲਈ, ਤੇ ਜਿਹੜੇ ਜਿਨ੍ਹਾਂ ਨੇ ਮੇਰੇ ਤਰ੍ਹਾਂ 2-3 ਵਾਰ ਪੇਪਰ ਦੇ ਚੁੱਕੇ ਨੇ, 4 ਵਾਰ ਦੇ ਚੁੱਕੇ ਨੇ, ਉਹਨਾਂ ਦੇ ਲਈ ਮੈਂ ਦੱਸ ਰਿਹਾ ਵੀ ਕਿਵੇਂ ਤੁਸੀਂ ਘਰੇ ਬੈਠ ਕੇ ਤਿਆਰੀ ਕਰ ਸਕਦੇ ਹੋ, ਕਿਉਂਕਿ ਮੈਂ ਵੀ ਘਰੇ ਬੈਠ ਕੇ ਤਿਆਰੀ ਕੀਤੀ ਹੈ। ਮੈਂ ਖੁਦ ਆਪਣੇ ਨਾਲ ਜਦੋਂ ਮੇਰਾ ਕਲੀਅਰ ਹੋਇਆ, ਮੇਰੇ ਨਾਲ ਮੇਰੇ ਦੋ ਸਟੂਡੈਂਟਸ ਨੇ ਤਿਆਰੀ ਕੀਤੀ ਆ ਮੇਰੀ ਨੋਟਸ ਤੋਂ, ਤਾਂ ਉਹਨਾਂ ਦਾ ਵੀ ਕਲੀਅਰ ਹੋਇਆ। ਤੇ ਉਸ ਤੋਂ ਬਾਅਦ ਮੈਂ ਦੋ ਵਾਰ ਪੇਪਰ ਕਲੀਅਰ ਕੀਤਾ ਹੋਰ। ਮਤਲਬ ਮੈਂ ਪਹਿਲਾਂ 5-6 ਵਾਰ ਕਲੀਅਰ ਮੇਰਾ ਨਹੀਂ ਹੋਇਆ, ਪਰ ਫਿਰ ਮੈਂ 2-3 ਵਾਰ ਪੇਪਰ, ਮਤਲਬ ਟੋਟਲ 3 ਵਾਰ ਪੇਪਰ ਕਲੀਅਰ ਕਰ ਚੁੱਕਾ। ਤੇ ਜਿਹੜੀ ਗੱਲ ਹੈ ਵੀ ptet, ਜਿਨ੍ਹਾਂ ਨੂੰ ਨਹੀਂ ਪਤਾ, ਪਹਿਲਾਂ ਤਾਂ ਉਹਨਾਂ ਬਾਰੇ ਗੱਲ ਕਰਦੇ ਹਾਂ ਵੀ ptet ਜਿਹੜਾ ਐਗਜ਼ਾਮ ਹੈ ਉਹ 6ਵੀਂ ਤੋਂ ਲੈ ਕੇ 10ਵੀਂ ਤੱਕ ਦੇ ਟੀਚਰਸ ਲੱਗਣ ਲਈ ਟੈਸਟ ਹੈ। ਲਈ ਉਹਦੀ ਇੱਕ ਬੇਸਿਕ ਐਲੀਜੀਬਿਲਟੀ ਹੈ ਇਹ ਵੀ ਜੇ ਸਰਕਾਰ ਕੱਲ੍ਹ ਨੂੰ ਪੋਸਟਾਂ ਕੱਢਦੀ ਹੈ ਮਾਸਟਰ ਕਾਡਰ, ਠੀਕ ਹੈ ਜੀ, ਟੀਚਰਾਂ ਦੀਆਂ ਭਰਤੀਆਂ ਕੱਢਦੀ ਹੈ, ਉਹਨਾਂ ਦੇ ਲਈ ਇਹ ਟੈਸਟ ਬੇਸਿਕ ਹੈ। ਜੇ ਬੱਚੇ ਦਾ ਇਹ ਟੈਸਟ ਕਲੀਅਰ ਹੈ ਤਾਂ ਤੁਸੀਂ ਇਹ ਪੋਸਟਾਂ ਭਰ ਸਕਦੇ ਹੋ, ਨਹੀਂ ਇਹ ਪੋਸਟਾਂ ਨਹੀਂ ਭਰ ਸਕਦੇ।
ਫਿਰ ਦੂਜੀ ਗੱਲ, ਜਦੋਂ ਇਹ ਕਲੀਅਰ ਹੋ ਜਾਂਦਾ, ਇਹ ਸਰਟੀਫਿਕੇਟ ਦੇ ਥੱਲੇ ਵੀ ਲਿਖਿਆ ਹੁੰਦਾ ਵੀ ਇਹ ਜਿਹੜਾ ਸਰਟੀਫਿਕੇਟ ਹੈ ਜਾਂ ਇਹ ਟੈਸਟ ਕਲੀਅਰ ਕਰਨ ਤੋਂ ਬਾਅਦ ਇਹ ਕਲੀਅਰ ਨਹੀਂ ਹੈਗਾ ਵੀ ਤੁਹਾਨੂੰ ਨੌਕਰੀ ਮਿਲੂਗੀ ਕਿ ਨਹੀਂ ਮਿਲੂਗੀ। ਉਹ ਪਹਿਲਾਂ ਕਹਿੰਦੇ ਨੇ ਵੀ ਇਹ ਸਿਰਫ ਇੱਕ ਐਲੀਜੀਬਿਲਟੀ ਕ੍ਰਾਈਟੇਰੀਆ ਕਲੀਅਰ ਕੀਤਾ ਤੁਸੀਂ, ਨਾ ਕਿ ਤੁਹਾਨੂੰ ਨੌਕਰੀ ਦਾ ਤੁਸੀਂ ਪੇਪਰ ਕਲੀਅਰ ਕੀਤਾ। ਠੀਕ ਹੈ ਜੀ। ਸਰਕਾਰੀ ਸਕੂਲ ਦੇ ਵਿੱਚ ਨੌਕਰੀ ਲੱਗਣ ਦੇ ਲਈ ਜਿਹੜੀਆਂ ਭਰਤੀਆਂ ਨਿਕਲਣਗੀਆਂ, ਉਹਨਾਂ ਦੀ ਪਹਿਲੀ ਰਿਕੁਆਇਰਮੈਂਟ ਹੁੰਦੀ ਆ ਵੀ ਤੁਹਾਡਾ 6ਵੀਂ ਤੋਂ ਲੈ ਕੇ 10ਵੀਂ ਤੱਕ ਦਾ ਟੀਚਰ ਲੱਗਣ ਦੇ ਲਈ ਤੁਹਾਡਾ ptet 2 clear ਹੋਣਾ ਚਾਹੀਦਾ, ptet 2 clear ਹੋਣਾ ਚਾਹੀਦਾ। ਠੀਕ ਹੈ ਜੀ। ਦੂਸਰੀ ਗੱਲ ਜੇ ਆਪਾਂ ਗੱਲ ਕਰੀਏ, ਇਹ ਜਿਹੜਾ ਪੇਪਰ ਹੁੰਦਾ ਬੇਸਿਕਲੀ ਜਿਹੜਾ ਦੋ ਸਬਜੈਕਟ ਤਾਂ ਪੱਕੇ ਹੀ ਆ ਨਾ, ਇੱਕ ਤਾਂ ਮੈਥ ਦਾ ਹੁੰਦਾ ਨਾਲ ਸਾਇੰਸ, ਇੱਕ ਹੁੰਦਾ SST ਦਾ, ਬਾਕੀ ਮੇਨਲੀ ਇਹਨਾਂ ਦੋਨਾਂ ਦਾ ਹੀ ਹੁੰਦਾ ਐਗਜ਼ਾਮ। ਤੇ 6ਵੀਂ ਤੋਂ 10ਵੀਂ ਤੱਕ ਦਾ ਟੀਚਰ ਲੱਗਣਾ ਹੁੰਦਾ। ਜਿਹੜਾ ਸਭ ਤੋਂ ਵੱਧ ਜ਼ਿਆਦਾ ਚੱਕਰ ਇੱਥੇ ਪੈਂਦਾ ਕਈ ਵਾਰ ਬੱਚਿਆਂ ਨੂੰ, ਜੋ ਕਿ ਮੈਂ ਵੀ ਫੇਸ ਕੀਤਾ, ਵੀ ਮੈਥ ਪੰਜਾਬੀ ਪੜ੍ਹਿਆ ਹੁੰਦਾ ਬਟ 30 ਜੇ ਗੱਲ ਕਰੀਏ ਅੱਗੇ ਇਹਦੀ ਗੱਲ, ਸਾਰਾ ਸਿਲੇਬਸ ਦੀ ਗੱਲ ਕਰੀਏ ਪਹਿਲਾਂ ਤਾਂ ਤੁਹਾਨੂੰ ਜੇ ਇੱਧਰ ਗੱਲ ਕਰੀਏ, ਇੱਧਰ ਇੱਕ ਤਾਂ ਮੈਥ ਆਣਾ ਐਗਜ਼ਾਮ ਦੇ ਵਿੱਚ, ਇੱਕ ਸਾਇੰਸ ਆਣੀ ਹੈ, ਇੱਕ ਇੰਗਲਿਸ਼ ਆਣੀ ਹੈ, ਇੱਕ ਪੰਜਾਬੀ ਤੇ ਇੱਕ ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਜੀ। ਠੀਕ ਹੈ ਜੀ। ਇਹ ਇੰਨੇ ਸਬਜੈਕਟ ਤੁਹਾਨੂੰ 5 ਦੇ 5 ਇਸ ਪੇਪਰ 'ਚ ਪੁੱਛੇ ਜਾਣੇ ਨੇ। ਜੇ ਬੱਚਾ SST ਵਾਲਾ ਪੇਪਰ ਦੇ ਰਿਹਾ, ਜਿਹਦਾ ਪੰਜਾਬੀ SST combination ਹੈ ਜਾਂ ਹਿੰਦੀ SST, SST ਕਿਤੇ ਵੀ ਆਉਂਦਾ ਜਿਹਦਾ, ਤਾਂ ਉਹ SST ਦਾ ਐਗਜ਼ਾਮ ਉਹਨੂੰ ਆਊਗਾ, ਇੰਗਲਿਸ਼ ਆਊਗੀ, ਪੰਜਾਬੀ ਆਊਗੀ ਪੇਪਰ ਦੇ ਵਿੱਚ, ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਗੀ ਆਊਗੀ। ਐਦਾਂ ਇਹਦੇ ਵਿੱਚ ਕੀ ਹੈ, 30 ਨੰਬਰ ਦਾ ਮੈਥ ਹੁੰਦਾ, 30 ਦੀ ਸਾਇੰਸ, 30 ਦੀ ਇੰਗਲਿਸ਼, 30 ਦੀ ਪੰਜਾਬੀ ਤੇ 30 ਦੀ ਚਾਈਲਡ ਡਿਵੈਲਪਮੈਂਟ, ਐਦਾਂ ਐਗਜ਼ਾਮ ਆਉਂਦਾ। ਇਹਦੇ ਵਿੱਚ 60 ਨੰਬਰ ਦੀ SST ਹੋਊਗੀ, 30 ਦਾ ਇਹ, 30 ਦਾ ਇਹ ਤੇ 30 ਦਾ ਇਹ। ਹੁਣ SST ਵਾਲੇ ਐਗਜ਼ਾਮ ਦੇ ਵਿੱਚ ਇਹ ਅੱਗੇ ਚਾਰ ਹਿੱਸਿਆਂ 'ਚ ਵੰਡੀ ਹੋਈ ਹੈ SST। ਕਿਹੜੇ ਕਿਹੜੇ ਹਿੱਸਿਆਂ 'ਚ ਵੰਡੀ ਹੋਈ ਹੈ SST ਸਭ ਨੂੰ ਪਤਾ ਹੀ ਹੋਊਗਾ, ਜਿਹੜੇ ਬੱਚੇ ਮਾਸਟਰਸ ਕਰੀ ਫਿਰਦੇ ਨੇ, PhD ਵੀ ਕਰੀ ਹੋਈ ਹੈ ਬੱਚਿਆਂ ਦੀ। ਪੋਲੀਟੀਕਲ ਸਾਇੰਸ ਹੋ ਗਈ, ਜੀਓਗ੍ਰਾਫੀ ਹੋ ਗਈ ਐਂਡ ਇਕਨੋਮਿਕਸ ਹੋ ਗਈ। ਚਾਰ ਵਿਸ਼ੇ ਹੁੰਦੇ ਨੇ ਇਹਦੇ, ਇਹਨਾਂ ਤੇ ਆਧਾਰਿਤ 60 ਨੰਬਰ ਦਾ ਪੇਪਰ ਆਉਂਦਾ। ਬਾਕੀ ਜਿਹੜਾ ਆਹ ਪੇਪਰ ਹੈ ਇਹਨਾਂ ਦਾ ਸੇਮ ਹੁੰਦਾ। ਇੰਨੀ ਗੱਲ ਕਲੀਅਰ ਹੋ ਗਈ ਵੀ ਇਹ ਚੀਜ਼ ਪੇਪਰ 'ਚ ਪੁੱਛੀ ਜਾਂਦੀ ਹੈ। ਹੁਣ ਦੂਜੀ ਗੱਲ ਕਰੀਏ ਵੀ ਜਨਰਲ ਕੈਟਾਗਰੀ ਨੂੰ 60% ਨੰਬਰ ਚਾਹੀਦੇ ਨੇ। ਟੋਟਲ ਪੇਪਰ 150 ਦਾ ਹੈ, ਤਾਂ 60% ਦਾ ਮਤਲਬ 90 ਨੰਬਰ ਚਾਹੀਦੇ ਨੇ। ਜੇ 90 ਨੰਬਰ ਆਉਂਦੇ ਨੇ ਤਾਂ ਪੇਪਰ ਕਲੀਅਰ ਆ। ਬਾਕੀ ਐਸਸੀ ਕੈਟਾਗਰੀ, ਐਸਟੀ ਹੋ ਗਈ, ਬੀਸੀ ਹੋ ਗਈ ਕੈਟਾਗਰੀ, ਇਹਨਾਂ ਨੂੰ 55% ਨੰਬਰ ਚਾਹੀਦੇ, ਮੀਨਸ 83 ਨੰਬਰ ਚਾਹੀਦੇ ਨੇ ਪਾਸ ਹੋਣ ਲਈ। ਅਗਰ 83 ਨੰਬਰ ਆਉਂਦੇ ਨੇ ਤਾਂ ਤੁਸੀਂ ਪੇਪਰ ਕਲੀਅਰ ਕਰ ਲਿਆ, ਇਹ ਗੱਲ ਯਾਦ ਰੱਖਿਓ। ਹੁਣ ਰਹੀ ਗੱਲ ਵੀ ਅੱਗੇ ਪੜ੍ਹਨਾ ਕਿਸ ਤਰ੍ਹਾਂ ਇਹਨੂੰ ਐਗਜ਼ਾਮ ਨੂੰ, ਮੈਂ ਆਪਣੇ ਵਿਊਜ਼ ਤੁਹਾਡੇ ਨਾਲ ਅੱਗੇ ਸ਼ੇਅਰ ਕਰਦਾ ਵੀ ਮੈਂ ਕਿਸ ਤਰ੍ਹਾਂ ਪੜ੍ਹਿਆ ਪਹਿਲਾਂ, ਕਿਉਂਕਿ ਮੇਰਾ ਵਿਸ਼ਾ ਇਹ ਸੀਗਾ। ਤਾਂ ਪਹਿਲੀ ਗੱਲ ਤਾਂ ਇਹ ਆ ਵੀ ਮੈਂ ਮੈਥ ਜਿਹੜਾ ਇਹ ਮੈਥ ਦੇ ਵਿੱਚ 20 ਤੋਂ 21 ਕੁਐਸਚਨ ਮੈਥ ਦੇ ਆਉਂਦੇ ਨੇ ਸਿੰਪਲ, ਜੋ ਕਿ ਪ੍ਰੋਫਿਟ ਲਾਸ ਹੋ ਗਿਆ, ਪਰਸੈਂਟੇਜ ਹੋ ਗਿਆ, ਟਾਈਮ ਐਂਡ ਵਰਕ ਹੋ ਗਿਆ, ਐਦਾਂ ਦੇ ਕੁਐਸਚਨ, ਸਿਮੈਟਰੀ ਵਗੈਰਾ। ਐਦਾਂ ਹੀ ਸਾਇੰਸ ਦੇ ਵੀ 20 ਤੋਂ 21 ਹੁੰਦੇ ਨੇ, ਇੰਗਲਿਸ਼ ਦੇ ਵੀ ਦੋ ਪੈਰੇ ਆਉਂਦੇ ਨੇ, ਪੰਜਾਬੀ 'ਚ ਇੱਕ ਪੈਰਾ ਦਿੱਤਾ ਹੁੰਦਾ, ਇੱਕ ਪੋਇਮ ਵਗੈਰਾ ਦਿੱਤੀ ਹੁੰਦੀ ਆ, ਲੱਭ ਕੇ ਕਰਨੇ ਹੁੰਦੇ ਨੇ। ਮਤਲਬ 20-20 ਨੰਬਰ ਤਾਂ ਇਦਾਂ ਦੀ ਆਉਂਦੇ ਨੇ ਸਾਰਿਆਂ 'ਚ। 10 ਨੰਬਰ ਦੀ ਆਉਂਦੀ ਹੈ ਪੈਡਾਗੋਗੀ। ਪੈਡਾਗੋਗੀ ਜਿਹੜੀ ਹੁੰਦੀ ਆ ਵੀ ਇਹਦੇ ਨਾਲ ਰਿਲੇਟਡ ਕੁਐਸਚਨਸ ਹੁੰਦੇ ਨੇ, ਜਿਵੇਂ ਸਾਇੰਸ ਨਾਲ ਰਿਲੇਟਡ ਹੋ ਗਏ, ਠੀਕ ਹੈ, ਕੋਈ ਤੁਹਾਨੂੰ ਡੈਫੀਨੇਸ਼ਨਸ ਪੁੱਛ ਲੈਣਗੇ, ਕੋਈ ਵੀ ਆ ਖੋਜ ਕਿਹਦੀ ਕੀਤੀ ਹੋਈ ਆ, ਇਦਾਂ ਦੇ ਹੋ ਗਏ। ਇਦਾਂ ਹੀ ਪੰਜਾਬੀ ਬਾਰੇ, ਇੰਗਲਿਸ਼ ਬਾਰੇ ਅਲੱਗ-ਅਲੱਗ ਇਹਦੇ ਅਲੱਗ ਤੋਂ ਪੋਰਸ਼ਨ ਹੈਗਾ ਇਹ 10-10 ਨੰਬਰ ਦਾ, ਠੀਕ ਹੈ। ਬਾਕੀ ਜੇ ਗੱਲ ਕਰੀਏ ਚਾਈਲਡ ਡਿਵੈਲਪਮੈਂਟ, ਇਹ 30 ਨੰਬਰ ਦਾ ਏ। ਇਹ ਤੁਸੀਂ ਪੜ੍ਹ ਕੇ ਆਏ ਹੋ ਬੀਐਡ ਦੇ ਵਿੱਚ। ਬੀਐਡ ਦੇ ਵਿੱਚ ਤੁਸੀਂ ਪੜ੍ਹਿਆ ਹੁੰਦਾ ਮੋਸਟਲੀ, ਜਿਹੜਾ ਪੜ੍ਹ ਕੇ ਆਏ ਹੋ ਤੁਸੀਂ, ਇੱਕ ਪਰਸਨੈਲਿਟੀ ਪੜ੍ਹੀ ਹੁੰਦੀ ਹੈ, ਹੈਲਥ ਪੜ੍ਹੀ ਹੁੰਦੀ ਹੈ, ਡਿਵੈਲਪਮੈਂਟ ਉਹਦੀਆਂ ਥਿਊਰੀਜ਼ ਹੋ ਗਈਆਂ, principle of child development ਇਹ ਵਾਲੇ ਹੋ ਗਏ, ਇਹ ਟੌਪਿਕ ਹੋ ਗਏ। ਬਾਕੀ ਥਿਊਰੀਆਂ ਹੋ ਗਈਆਂ ਜਿਹੜੀਆਂ ਜਿਹੜੀਆਂ ਐਰਿਕਸਨ ਦੀ ਥਿਊਰੀ ਹੋ ਗਈ, ਵਿਗੋਸਟਕੇ, ਇਹ ਮੈਂ ਪਾਈਆਂ ਹੋਈਆਂ ਨੇ ਥਿਊਰੀਜ਼ ਪਹਿਲਾਂ। ਵਿਗੋਟਸਕੇ ਪਾਇਆ ਹੋਇਆ ਮੈਂ YouTube ਤੇ, ਇਹ ਵੀ ਪਾਇਆ ਹੋਇਆ, ਕੋਹਲਬਰਗ ਵੀ ਪਾਇਆ ਹੋਇਆ। ਇਹਨਾਂ ਦੀ ਥਿਊਰੀਆਂ ਹੋ ਗਈਆਂ, ਥਿਊਰੀਜ਼ ਆਫ ਲਰਨਿੰਗ ਹੋ ਗਈ, ਲਰਨਿੰਗ ਦੀਆਂ ਥਿਊਰੀਜ਼ ਹੋ ਗਈਆਂ ਸਾਰੀਆਂ, ਠੀਕ ਹੈ। ਬਾਕੀ ਕਿਸ ਤਰ੍ਹਾਂ ਜਿਹੜਾ ਉਹ ਆ ਤੁਹਾਡਾ, ਆਪਾਂ ਜੇ ਗੱਲ ਕਰੀਏ ਜਿਹੜੇ ਸਕੂਲਸ ਨੇ ਉਹਨਾਂ ਬਾਰੇ ਹੋ ਗਿਆ, ਤੁਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਡੀਲ ਕਰਨਾ, ਇਹ ਸਾਰਾ ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਗੀ ਦੇ ਵਿੱਚ ਆਉਂਦਾ ਹੈ 30 ਨੰਬਰ ਦਾ। ਤੇ ਐਸਐਸਟੀ ਦਾ ਬਾਕੀ ਸਾਰਾ ਕੁਝ ਸੇਮ ਹੈ। ਐਸਐਸਟੀ ਦੇ ਵਿੱਚ 60 ਨੰਬਰ ਐਸਐਸਟੀ ਦੇ ਆਣਗੇ, ਉਹ ਸਬਜੈਕਟ ਹੈ, ਠੀਕ ਹੈ ਜੀ। ਹੁਣ ਰਹੀ ਗੱਲ ਤਿਆਰੀ ਕਿਸ ਤਰ੍ਹਾਂ ਕਰਨੀ ਹੈ। ਦੇਖੋ, ਮੈਥ ਤਾਂ ਜੇ ਗੱਲ ਕਰੀਏ 6ਵੀਂ ਤੋਂ ਲੈ ਕੇ 8ਵੀਂ ਤੱਕ ਦਾ ਤੁਸੀਂ ਸੋਲਵ ਕਰ ਲਓ ਤਾਂ ਮੈਥ ਹੋ ਗਿਆ। ਕਰਨਾ ਕਿੱਥੋਂ ਹੈ? NCERT ਦੀਆਂ ਕਿਤਾਬਾਂ, ਸਿਰਫ NCERT ਉਹਦੀਆਂ ਕਿਤਾਬਾਂ ਚੱਕੋ, ਸਾਇੰਸ ਉਹਦੇ ਵਿੱਚੋਂ ਤਿਆਰ ਕਰੋ। 6ਵੀਂ ਤੋਂ ਲੈ ਕੇ 10ਵੀਂ ਤੱਕ ਦੀਆਂ ਕਿਤਾਬਾਂ ਚੱਕ ਕੇ ਆਪਣੇ ਨੋਟਸ ਬਣਾਓ ਖੁਦ। ਪਹਿਲਾ ਪੇਜ ਪੜ੍ਹੋ, ਉਹ 'ਚੋਂ ਤੁਹਾਨੂੰ ਜਿਹੜੀ ਜਿਹੜੀ ਜਾਣਕਾਰੀ ਮਿਲਦੀ ਹੈ ਉਹਨੂੰ ਲਿਖੋ ਆਪਣੇ ਪੇਜ ਤੇ, ਫਿਰ ਅੰਡਰਲਾਈਨ ਕਰ ਲਓ, ਫਿਰ ਉਹਨਾਂ ਨੂੰ ਪੜ੍ਹੋ। ਐਦਾਂ ਪਹਿਲਾਂ 6ਵੀਂ ਕਲਾਸ ਖਤਮ ਕਰੋ, ਫਿਰ 7ਵੀਂ, ਫਿਰ 8ਵੀਂ, ਫਿਰ 9ਵੀਂ, ਫਿਰ 10ਵੀਂ, ਸਾਰੀਆਂ ਕਲਾਸਾਂ ਖਤਮ ਕਰੋ। ਐਦਾਂ ਹੀ ਤੁਸੀਂ ਮੈਥ ਦੀਆਂ ਖਤਮ ਕਰੋ। ਐਦਾਂ ਹੀ ਤੁਸੀਂ 6ਵੀਂ ਤੋਂ ਲੈ ਕੇ 10ਵੀਂ ਤੱਕ ਦੀ ਸਾਰੀ SS ਪੂਰੀ ਦੀ ਪੂਰੀ ਕੰਪਲੀਟ ਕਲੀਅਰ ਕਰ ਲਓ ਸਾਰੀ, ਠੀਕ ਹੈ ਜੀ। ਰਹੀ ਗੱਲ ਪੰਜਾਬੀ, ਪੰਜਾਬ 'ਚ ਰਹਿੰਦੇ ਹੋ ਤੁਸੀਂ, ਸਭ ਨੇ ਕਰੈਕ ਕਰੇ ਦੇਣੀ ਆ। 20 ਤੋਂ 25 ਕੁਐਸਚਨ ਸਭ ਦੇ ਸਹੀ ਹੋ ਜਾਂਦੇ ਨੇ ਇਹਦੇ 'ਚ। ਇੰਗਲਿਸ਼ 'ਚ ਪੈਰੇ ਹੁੰਦੇ ਨੇ, ਠੀਕ ਹੈ। ਹੁਣ ਕਿਉਂਕਿ ਦੇਖੋ ਹੁਣ ਸਮਾਂ ਇਦਾਂ ਦਾ ਵੀ ਹੁਣ ਬਹੁਤ ਸਾਰੇ YouTube channel ਹੈਗੇ ਨੇ ਜਿਹੜੇ ਇਹਦੀ ਤਿਆਰੀ ਕਰਾਉਂਦੇ ਨੇ ਸਾਰਿਆਂ ਦੀ, ਤਾਂ ਤੁਹਾਨੂੰ ਆਰਾਮ ਨਾਲ ਤੁਸੀਂ ਭਰੋਗੇ YouTube ਤੇ ਵੀ ਸਾਨੂੰ ਇੰਗਲਿਸ਼ ਦੇ ਪੈਡਾਗੋਗੀ ਦੇ ਕੁਐਸਚਨ ਮਿਲ ਜਾਣ, ਤਾਂ ਤੁਹਾਨੂੰ ਮਿਲ ਜਾਣਗੇ। ਤੁਸੀਂ ਚੱਕੋ ਉੱਥੋਂ ਆਪਣੇ ਨੋਟਸ ਬਣਾ ਲਓ। ਪੰਜਾਬੀ ਦੇ ਪੈਡਾਗੋਗੀ ਦੇ ਕੁਐਸਚਨ ਬਹੁਤ ਟੀਚਰ ਮਿਹਨਤ ਕਰਾ ਰਹੇ ਨੇ YouTube ਤੇ, ਚੱਕ ਲਓ, Google ਤੇ ਸਰਚ ਮਾਰ ਲਓ। ਬਾਕੀ ਸਮੇਂ-ਸਮੇਂ ਤੇ ਮੈਂ ਵੀ ਵੀਡੀਓਜ਼ ਪਾਉਂਦਾ ਰਹੂੰਗਾ ਇਹਨਾਂ ਦੀਆਂ ਤੁਹਾਡੇ ਲਈ ਵੀ ਤੁਸੀਂ ਇਹਦੀ ਤਿਆਰੀ ਕਰੋ ਵੱਧ ਤੋਂ ਵੱਧ। ਰਹੀ ਗੱਲ ਅੱਗੇ ਵੀ ਸਾਰਾ ਇਹ ਮਤਲਬ ਜਿੰਨਾ ਵੀ ਆਪਣਾ ਹੈਗਾ ਤਾਮਝਾਮ ਇਹ ਕਲੀਅਰ ਕਰਨਾ ਤੁਸੀਂ ਘਰੇ ਬੈਠ ਕੇ, ਠੀਕ ਹੈ। ਆਪਣੀ ਸਟੱਡੀ ਕਰਨੀ ਹੈ, ਨਾ ਕਿ ਕਿਸੇ ਇੰਸਟੀਚਿਊਟ। ਉਹਨਾਂ ਨੇ ਵੀ ਕੀ ਕਰਾਉਣਾ ਤੁਹਾਨੂੰ, ਉਹ ਵੀ ਉੱਥੋਂ ਹੀ ਤਿਆਰੀਆਂ ਕਰਦੇ ਨੇ, ਉਹਨਾਂ ਨੇ ਵੀ ਆਪਣੇ ਨੋਟਸ ਬਣਾਏ ਹੋਏ ਨੇ, ਉਹੀ ਤੁਹਾਨੂੰ ਕਰਾ ਦੇਣੇ ਨੇ। ਫਿਰ ਵੀ ਤੁਸੀਂ ਘਰੇ ਜਾ ਕੇ ਪੜ੍ਹਨਾ ਨਾ, ਪੈਸੇ ਕਾਹਤੇ ਖਰਾਬ ਕਰਨੇ ਆ। ਇਸ ਕਰਕੇ ਤੁਸੀਂ ਆਹ ਸਾਰਾ ਕੁਝ ਜਿਸ ਤਰ੍ਹਾਂ ਵੀ ਇਹ ਹੈਗਾ, ਤੁਸੀਂ YouTube ਤੋਂ, ਕੋਈ Google ਤੋਂ ਆਹ ਚੀਜ਼ਾਂ ਜਿਵੇਂ ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਗੀ ਹੈ, ਉੱਥੋਂ ਬਾਅਦ ਵਿੱਚ ਤਿਆਰ ਕਰਨੇ ਨੇ ਜਦੋਂ ਤੁਹਾਡਾ ਬੇਸਿਕ ਸਾਰਾ ਕਲੀਅਰ ਹੋ ਗਿਆ। ਆਹ ਤੁਹਾਨੂੰ BEd ਵਾਲਾ ਆਉਣ ਲੱਗ ਗਿਆ, ਠੀਕ ਹੈ। SST ਤੁਹਾਨੂੰ 6ਵੀਂ ਤੋਂ 10ਵੀਂ ਤੱਕ ਦੀਆਂ NCERT ਕਿਤਾਬਾਂ ਆਉਣ ਲੱਗ ਗਈਆਂ, ਮੈਥ ਤੇ ਸਾਇੰਸ ਆਉਣ ਲੱਗ ਗਿਆ, ਪੰਜਾਬੀ ਤੇ ਇੰਗਲਿਸ਼ ਇਹ ਤਾਂ ਪੈਰਾਗ੍ਰਾਫ ਹੀ ਆਣੇ ਨੇ, ਠੀਕ ਹੈ। ਬਟ ਤੁਸੀਂ ਨੈਟ ਤੋਂ ਸਰਚ ਮਾਰ ਕੇ ਪੈਰਾਗ੍ਰਾਫ ਕੱਢ ਕੇ ਪੰਜਾਬੀ ਦੇ ਉਹਨਾਂ ਦੀ ਪ੍ਰੈਕਟਿਸ ਕਰਨੀ ਹੈ ਰਿਟਨ ਵੱਧ ਤੋਂ ਵੱਧ, ਠੀਕ ਹੈ। ਤੇ ਫੇਰ ਕਿਤੇ ਜਦੋਂ ਤੁਹਾਡਾ ਸਾਰਾ ਕੁਝ ਹੋ ਗਿਆ, ਫੇਰ ਤੁਸੀਂ ਸਰਚ ਮਾਰਨਾ ਗੂਗਲ ਤੇ MCQ, MCQ of science, MCQ of math, MCQ of child development and pedagogy. ਜਦੋਂ ਤੁਸੀਂ ਭਰੋਗੇ ਤੁਹਾਨੂੰ MCQ ਆਉਣਗੇ, ਤੁਸੀਂ ਉਹਨਾਂ ਦੇ ਵਿੱਚੋਂ ਛਾਂਟੋ ਆਪਣੇ ਹਿਸਾਬ ਨਾਲ ਵੀ ਕਿਹੜੇ ਕਿਹੜੇ ਕਰਨੇ ਚਾਹੀਦੇ ਨੇ, ਠੀਕ ਹੈ। ਆਪਣੇ ਨੋਟਸ ਬਣਾਓ ਪ੍ਰੋਪਰ, ਤੁਹਾਡੀ ਤਿਆਰੀ ਹੋਊਗੀ। ਮੈਂ ਤਾਂ ਇਸੇ ਤਰ੍ਹਾਂ ਤਿਆਰੀ ਕੀਤੀ ਹੈ ਤੇ ਕਰਿਆ ਵੀ ਆ ਦੋ ਤਿੰਨ ਵਾਰ। ਪਹਿਲਾਂ ਨਹੀਂ ਇਸ ਤਰ੍ਹਾਂ ਤਿਆਰੀ ਕੀਤੀ ਸੀਗੀ, ਫਿਰ ਦੱਬ ਕੇ ਤਿਆਰੀ ਕੀਤੀ ਤੇ ਪੇਪਰ ਕਲੀਅਰ ਵੀ ਹੋਇਆ।
ਤੇ ਪੰਗਾ ਹੀ ਮੇਰਾ ਸਾਇੰਸ 'ਚ ਪੈਂਦਾ ਸੀਗਾ। ਤਾਂ ਜਿਹੜੇ ਬੱਚਿਆਂ ਦੀ ਤਾਂ ਸਾਇੰਸ ਫੀਲਡ ਹੈਗੀ ਆ, ਉਹਨਾਂ ਨੂੰ ਤਾਂ ਕੋਈ ਦਿੱਕਤ ਆਣੀ ਹੋਈ ਹੈ ਨਹੀਂ, ਉਹ ਤਾਂ ਪਹਿਲੀ ਵਾਰ 'ਚ ਹੀ ਕੱਢ ਦੇਣਗੇ। ਜਿਨ੍ਹਾਂ ਦਾ ਮੈਥ ਪੰਜਾਬੀ ਕੰਬੀਨੇਸ਼ਨ ਹੈ, ਮੈਥ ਇੰਗਲਿਸ਼, ਮੈਥ ਹਿੰਦੀ, ਕੁਝ ਵੀ, ਜਿਨ੍ਹਾਂ ਦਾ ਸਾਇੰਸ ਨਹੀਂ ਫੀਲਡ ਹੈਗੀ, ਉਹਨਾਂ ਨੂੰ ਸਾਇੰਸ ਤੇ ਮਿਹਨਤ ਕਰਨੀ ਪੈਣੀ ਹੈ, ਇਹ ਧਿਆਨ ਰੱਖਿਓ। ਬਾਕੀ ਜੇ ਜਾਣਕਾਰੀ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ। ਧੰਨਵਾਦ। ਹੋਰ ਸਮੇਂ-ਸਮੇਂ ਤੇ ਮੈਂ ਤੁਹਾਨੂੰ ਇਹਦੇ ਨਾਲ ਰਿਲੇਟਡ ਵੀਡੀਓਜ਼ ਪਾਉਂਦਾ ਰਹੂੰਗਾ, ਚਾਈਲਡ ਡਿਵੈਲਪਮੈਂਟ ਦੀਆਂ ਵੀ ਪਾਉਂਗਾ ਮੈਂ, ਸਾਇੰਸ ਦੀਆਂ, ਮੈਥ ਦੀਆਂ। ਬਾਕੀ SST ਮੇਰਾ ਵਿਸ਼ਾ ਤਾਂ ਨਹੀਂ ਹੈਗਾ, ਪਰ ਮੈਂ ਫੇਰ ਵੀ ਕੋਸ਼ਿਸ਼ ਕਰੂੰਗਾ ਇਹਨਾਂ ਦੀਆਂ ਵੀਡੀਓਜ਼ ਪਾਉਣ ਦੀ। ਬਾਕੀ ਬਹੁਤ ਚੈਨਲ ਨੇ, ਆਪਣੀ ਦੱਬ ਕੇ ਤਿਆਰੀ ਕਰੋ, ਪਰਮਾਤਮਾ ਕਰਕੇ ਤੁਹਾਡਾ ਪਹਿਲੀ ਵਾਰ ਦੇ ਵਿੱਚ ਹੀ ਪੇਪਰ ਕਲੀਅਰ ਹੋਵੇ। ਧੰਨਵਾਦ।